ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢੁੱਡੀਕੇ। ਇਹ ਪਿੰਡ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਤੁਸੀਂ ਢੁੱਡੀਕੇ ਨਹੀਂ ਜਾਣਾ। ਤੁਸੀਂ ਮਿੱਤਰੋ ਜਦੋਂ ਚੰਦਬਾਜਾ ਲੰਘ ਕੇ ਕਲੇਰਾਂ ਵਾਲੇ ਪਾਸੇ ਨੂੰ ਵਧੋਗੇ ਨਾ, ਤੇ ਚੰਦਬਾਜਾ ਲੰਘ ਕੇ ਸੂਆ ਆਉਂਦਾ ਵਾ। ਸੂਆ ਲੰਘਦੇ ਸਾਰ ਭੱਠੇ ਮਿਲਣਗੇ ਤੁਹਾਨੂੰ ਤੇ ਭੱਠਿਆਂ ਦੇ ਵਿੱਚ ਦੀ ਬਾਹਰ ਬਾਈ ਕੇ ਘਰ ਬੈਠੇ, ਢੁੱਡੀਕਿਆਂ ਦੇ ਬੈਠੇ ਹੋਏ ਘਰ ਆ, ਉਹਨਾਂ ਘਰਾਂ ਦੇ ਵਿੱਚ ਮੈਂ ਮੌਜੂਦ ਆ। ਪ੍ਰੋਪਰ ਰਿਕਾਰਡ ਵਾਲੀ ਵੱਛੀ ਵਿਖਾਉਣੀ ਆ ਮਿੱਤਰੋ, ਕਾਲੇ ਕੰਨ ਤੇ ਚਿੱਟਾ ਰੰਗ ਤੇ ਮਗਰ ਵੀ ਇਹਦੇ ਵੱਛੀ ਆ। ਆਓ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਵਧੀਆ ਜੀ।
ਠੀਕ ਆ। ਵੈੜ ਫਿਰ ਪਹਿਲਣੀ ਆ ਬਾਈ?
ਹਾਂਜੀ, ਪਹਿਲਣ ਆ, ਚੌਗੀ ਮੂੰਹ ਦੀ ਆ।
ਠੀਕ ਆ। ਚਾਰ ਦੰਦ ਬਾਈ?
ਹਾਂਜੀ, ਚਾਰ ਦੰਦ।
ਠੀਕ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਹਫਤਾ ਹੀ।
ਹਫਤਾ ਹੋ ਗਿਆ ਸੂਈ ਨੂੰ। ਮਗਰ ਵੱਛਾ ਕਿ ਵੱਛੀ ਬਾਈ?
ਹਜੇ ਨਾਲ ਵੱਛੀ ਵੱਛੀ।
ਅੱਛਾ, ਵੱਛੀ ਆ।
ਹੂੰ।
ਕਿਹੜੇ ਸੀਮਨ ਦੀ ਆ ਬਾਈ?
ਇਹ ਡੈਨਮਾਰਕ ਦੀ 40120 ਦੀ।
ਡੈਨਮਾਰਕ ਦੇ 40120 ਦੀ ਇਹ ਵੱਛੀ ਆ ਮਗਰ ਹੈ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਵੀਰੇ ਹੁਣ ਇਹਦੇ ਥੱਲੇ ਵੱਛੀ ਥੱਲੇ?
16 ਕਿਲੋ ਤਿਆਰ ਆ।
16 ਕਿਲੋ।
ਹੂੰ।
ਕਿੰਨਾ ਦੇ ਦੂਗੀ ਪੀਕ ਲੈਵਲ ਦਾ?
ਦੁੱਧ 20 ਤੋਂ ਬਾਹਰ ਦੇਊਗੀ ਵਧੀਆ।
20 ਕਿਲੋ ਤੋਂ ਬਾਹਰ ਦੇ ਦੂਗੀ।
ਹੂੰ।
ਤੇ ਚਵਾਈ ਚੁਵਾਈ ਕਿਵੇਂ ਆ ਵੀਰੇ?
ਇੱਕ ਨੰਬਰ।
ਪੱਟ ਲੇਵਾ ਲੁਵਾ ਬੜਾ ਫਿਟਿੰਗ ਵਾਲਾ ਹਨਾ।
ਹਾਂਜੀ।
ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ?
ਇਹਦਾ 80,000 ਰੁਪਈਆ।
ਮਾਣ ਤਾਣ ਵੀਰੇ?
ਮਾਨ ਤਾਨ ਕਰਦਾ ਜੇ ਉਹ ਆਪਾਂ।
ਠੀਕ ਹੈ। ਤੋਰੀ ਵੀਰੇ ਮਾੜਾ ਕੱਢੀ ਬਾਹਰ ਨੂੰ, ਇਹਨੂੰ ਖੁੱਲੀ ਛੱਡ ਦੇ ਭਾਵੇਂ ਵੱਛੀ ਨੂੰ ਤਾਂ, ਤੇ ਗਾਂ ਤੋਰ ਦੇ ਮੇਰਾ ਬਾਈ। ਲੈ ਵੀ ਮਿੱਤਰੋ, ਦੇਖ ਸਕਦੇ ਆ ਕਰਮਾਂ ਵਾਲੀ ਤੁਸੀਂ, ਲੇਵੇ ਲੂਵੇ ਲੋ ਬੜੀ ਚੰਗੀ ਵੱਛੀ। ਲਿਆ ਵੀਰੇ, ਮੋੜ ਲਿਆ ਬਾਈ। ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ, 40120 ਡੈਨਮਾਰਕ ਦੇ ਸੀਮਨ ਦੀ।
ਡਾਕਟਰ ਗੁਰਵਿੰਦਰ ਸੰਧੂ ਆਉਂਦਾ, ਉਹ ਭਰਦੇ ਆਪਣੇ।
ਠੀਕ ਹੈ ਬਾਈ, ਠੀਕ ਹੈ ਵੀਰੇ। ਤੇ ਵੱਡੇ ਬਾਈ ਉਂਝ ਸੀਲ ਆ ਚੋਣ ਚਾਣ ਨੂੰ?
ਪੂਰੀ ਵਧੀਆ।
ਠੀਕ ਆ। ਤੇ ਧਾਰ ਧੂਰ ਕਿਵੇਂ ਆ?
ਓਕੇ।
ਓਕੇ ਜਮਾਂ ਹੀ ਹੈ। ਲੈ ਐਂ ਹੀ ਬਹਿ ਜਾਓ। ਲੈ ਭਾਵੇਂ ਆਹ ਵੇਖ ਲਓ ਮਿੱਤਰੋ, ਵੇਖੀ ਬਾਈ ਨੇੜੇ ਕਰੀ ਦੀਪ। ਲੈ ਆਹ ਵੇਖ ਲਓ, ਇਹ ਨਾਲੇ ਗਲੀ 'ਚ ਖਿਲਾਰੀ ਹੋਈ ਆ। ਠੀਕ ਆ ਫਿਰ ਲੇਵਾ ਲੂਵਾ ਬੜਾ ਪੱਟਾਂ ਦੇ ਸਾਹਮਣਾ ਹਨਾ, ਨੇੜੇ ਕਰਕੇ ਵਿਖਾ ਦੇ ਪੁੱਤ ਬਸ।
ਇਹਨੂੰ ਇਨਫੈਕਸ਼ਨ ਨਹੀਂ ਹੁੰਦੀ ਬਾਈ ਲੇਵੇ ਨੂੰ, ਸਹੀ ਲੇਵਾ ਇਹ ਆ।
ਹਾਂ, ਇਹਨੂੰ ਬਿਮਾਰੀ ਨਹੀਂ ਆਉਂਦੀ ਬਾਈ ਛੇਤੀ।
ਹੂੰ।
ਹੂੰ। ਤੇ ਵੀਰੇ 80,000 ਚ ਮਾਨਤਾਨ ਹੋ ਜਾਊਗਾ ਹੈ।
ਹਾਂ।
ਨੰਬਰ ਦਈ ਕੇਰਾਂ ਦੀ
94649 69084।
ਜੀ। 94649 69084, 94649 69084 ਬਾਈ ਦਾ ਫੋਨ ਨੰਬਰ ਆ।
84। 84। ਹਾਂਜੀ।
ਇਸ ਨੰਬਰ ਤੇ ਗੱਲਬਾਤ ਕਰ ਲਿਓ ਮਿੱਤਰੋ। ਜਾਨਵਰ ਤੁਹਾਡੇ ਘਰੇ ਦੋ ਆ ਜਾਣੇ, ਇੱਕ ਨਹੀਂ 80,000 ਦੇ ਵਿੱਚੋਂ ਮਾਨਤਾਨ ਹੋ ਕੇ। 16 ਕਿਲੋ ਦੁੱਧ ਹਫਤੇ ਦੀ ਸੂਈ ਥੱਲੇ ਤਿਆਰ ਆ, 20 ਕਿਲੋ ਤੋਂ ਬਾਹਰ ਬਾਹਰ ਦੁੱਧ ਭਾਂਡੇ ਵਿੱਚ ਪਾਈ ਜਾਊਗੀ। ਕਰਮਾਂ ਵਾਲੀ ਵੈੜ ਚੰਗੀ ਆ, ਟਿਕਾਣੇ ਦਾ ਜਿਹੜਾ ਘਰਾਣਾ ਵਾ ਵੱਛੀ ਦਾ। ਬਾਕੀ ਵਧੇਰੇ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਧੰਨਵਾਦ।